ਮੇਰੇ ਕੱਪੜੇ ਛੱਡ ਦਿਓ,
ਮੈਂ ਬੁੱਕਸ ਲੈ ਕੇ ਜਾਣੀ ਹੈ।
ਕੋਈ ਚੀਜ਼ ਨਹੀਂ ਮੈਨੂੰ ਚਾਹੀਦੀ ਗੀ, ਮੈंने ਮੇਰੀਆਂ ਬੁੱਕਸ ਉੱਥੇ ਹੋਣੀ ਚਾਹੀਦੀਆਂ, ਕਿਉਂਕਿ ਡਿਫਰੈਂਟ ਕੰਟਰੀਜ਼ ਤੋਂ, ਡਿਫਰੈਂਟ ਜਗ੍ਹਾ ਤੋਂ, ਕਈ ਜਗ੍ਹਾ ਬੈਨ ਹੈ, ਕਈ ਜਗ੍ਹਾ ਕੁਛ ਸੀਗੀਆਂ, ਉਹ ਲਿਆਂਦੀਆਂ ਹੋਈਆਂ ਸੀਗੀਆਂ।
ਹਾਂਜੀ, ਨਮਸਕਾਰ ਜੀ, ਸੁਮੀਤ ਚਾਵਲਾ, ਤੁਸੀਂ ਸਾਰੇ ਜਾਣਦੇ ਹੀ ਹੋ। ਤਾਂ ਅੱਜ ਮੈਂ ਐਸੀ ਸ਼ਖਸੀਅਤ ਨਾਲ ਮਿਲਣ ਜਾ ਰਿਹਾ ਜਿਹਨੂੰ ਮਿਲਣ ਲਈ ਮੈਂ ਤਿੰਨ ਸਾਲ ਤੋਂ ਵੇਟ ਕੀਤੀ। ਉਹ ਇਹਨਾਂ ਦਾ ਕਸੂਰ ਨਹੀਂ, ਮੇਰੇ ਸਮੇਂ ਦਾ, ਮੇਰੇ ਸ਼ਡਿਊਲ ਦਾ ਕਸੂਰ ਸੀਗਾ। ਔਰ ਇਹਨਾਂ ਨੂੰ ਮਿਲਣ ਲਈ ਕਿਤੇ ਨਾ ਕਿਤੇ ਐਕਸਾਈਟਡ ਮੈਂ ਤਾਂ ਸੀਗਾ ਕਿ ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਸੀਗਾ ਵੀ ਬੱਚਿਆਂ ਨੂੰ ਸਿਖਾਇਆ ਨਹੀਂ ਜਾ ਸਕਦਾ, ਬੱਚੇ ਉਹ ਸਿੱਖਦੇ ਆ ਜੋ ਉਹ ਦੇਖਦੇ ਆ, ਜੋ ਆਪਾਂ ਨੂੰ ਡਿਲੀਵਰ ਕਰਦੇ ਆ। ਜਿਵੇਂ ਪਰਿਵਾਰ ਦੇ ਵਿੱਚ ਪੰਜ ਮੈਂਬਰ ਅਗਰ ਬੈਠੇ ਆ ਤੇ ਪੰਜੇ ਮੋਬਾਈਲ ਤੇ ਲੱਗੇ ਆ, ਤੇ ਬੱਚਿਆਂ ਨੇ ਵੀ ਇਹੀ ਸਿੱਖਣਾ ਕਿ ਮੋਬਾਈਲ ਫੜੀਏ। ਪਰ ਇਹਨਾਂ ਨੇ ਜਿਹੜਾ ਕਨਸੈਪਟ ਬੱਚਿਆਂ ਨੂੰ ਦੇਣ ਦੀ ਕੋਸ਼ਿਸ਼ ਕੀਤੀ, ਸਮਾਜ ਨੂੰ ਦੇਣ ਦੀ ਕੋਸ਼ਿਸ਼ ਕੀਤੀ, ਉਹ ਕਨਸੈਪਟ ਤੋਂ ਮੈਂ ਅੰਦਰ ਤੱਕ ਪ੍ਰਭਾਵਿਤ ਸੀਗਾ ਤੇ ਜਿਹਦੇ ਕਰਕੇ ਮੇਰਾ ਚਾਅ ਸੀਗਾ ਵੀ ਮੈਂ ਇਹਨਾਂ ਨੂੰ ਮਿਲਾਂ ਅੱਜ। ਤੇ ਅੱਜ ਮੈਂ ਫਾਈਨਲੀ ਇਹਨਾਂ ਕੋਲ ਪਹੁੰਚ ਗਿਆ। ਹਾਂਜੀ, ਨਮਸਕਾਰ ਜੀ, ਪਹਿਲਾਂ ਤਾਂ ਬਹੁਤ ਬਹੁਤ।
ਨਮਸਕਾਰ ਜੀ।
ਤਾਂ ਅਹ, ਇਹਨਾਂ ਕੋਲ ਅਸੀਂ ਪਹੁੰਚੇ ਹਾਂ ਅੱਜ ਮੋਹਾਲੀ ਦੇ ਵਿੱਚ, ਅਹ, ਸਿਲਵੀਆ ਪਾਰਕ ਹੈ ਇਹ, ਸਿਲਵੀ ਪਾਰਕ ਦੇ ਵਿੱਚ ਇਹਨਾਂ ਨੇ ਕੱਪ ਐਂਡ ਕਿਤਾਬ, ਕੱਪ ਐਂਡ ਕਿਤਾਬ ਨਾਮ ਦਾ ਇਹਨਾਂ ਨੇ ਇੱਕ ਬਹੁਤ ਹੀ ਪਿਆਰਾ ਰੈਸਟੋਰੈਂਟ, ਨਹੀਂ ਕਹਿ ਸਕਦੇ, ਹੈ ਤਾਂ ਰੈਸਟੋਰੈਂਟ, ਲੋਕ ਤਾਂ ਰੈਸਟੋਰੈਂਟ ਕਹਿਣਗੇ, ਪਰ ਇਹ ਐਂ ਲੱਗਦਾ ਵੀ ਜਿਵੇਂ ਘਰੇ ਬੈਠੇ ਆ ਆਪਣੇ।
ਸਿਲਵੀ ਐਂਡ ਕਿਤਾਬ
ਤਾਂ ਅੱਜ ਆਏ ਆ ਇਹਨਾਂ ਕੋਲ, ਤੇ ਇਹਨਾਂ ਕੋਲੋਂ ਇਹਦੇ ਬਾਰੇ ਹੋਰ ਬਹੁਤ ਸਾਰੀਆਂ ਚੀਜ਼ਾਂ ਪੁੱਛਾਂਗੇ ਜਿਹੜੀਆਂ ਕਿ ਸਾਨੂੰ ਨਹੀਂ ਪਤਾ ਜਾਂ ਕੈਮਰੇ ਦੇ ਵਿੱਚ ਵਿੱਚ ਦੇਖਣ ਵਾਲਿਆਂ ਨੂੰ ਨਹੀਂ ਪਤਾ। ਹਾਂਜੀ, ਦੱਸੋ ਜੀ ਪਹਿਲਾਂ ਤਾਂ ਅਹ, ਤੁਸੀਂ ਆਪਣਾ ਨਾਮ ਦੱਸੋ ਜੀ ਪਹਿਲਾਂ ਤਾਂ।
ਹਾਂਜੀ। ਅਹ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਅੰਸ਼ੁਮਨ ਖੱਟਰ ਹੈ ਔਰ ਮਾਈ ਵਾਈਫ ਨੀਰੂ ਖੱਟਰ।
ਹਮ,
ਤੇ ਬਸ ਇਹ ਛੋਟਾ ਜਿਹਾ ਇੱਕ ਅਸੀਂ ਕਨਸੈਪਟ ਜਿਹਾ ਚਲਾ ਰਹੇ ਹਾਂ, ਕੱਪ ਐਂਡ ਕਿਤਾਬ। ਅਹ ਇੰਡੀਆ ਤੋਂ ਬਾਹਰ ਸੀ ਪਹਿਲਾਂ
ਹੂੰ ਹੂੰ ਹੂੰ
ਤੇ ਦੋਨਾਂ ਦਾ ਕੋਈ ਇਹੋ ਜਿਹਾ ਪ੍ਰੋਫੈਸ਼ਨ ਨਾ ਇੰਡੀਆ ਤੋਂ ਬਾਹਰ ਸੀਗਾ, ਨਾ ਕਦੇ ਸਾਡਾ ਰਿਹਾ ਹੈਗਾ।
ਹੂੰ
ਅਸੀਂ, ਮੈਂ ਇੰਜੀਨੀਅਰ, ਇਹ ਪ੍ਰੋਫੈਸਰ, ਤੇ ਸਾਨੂੰ ਇਸ ਚੀਜ਼ ਨਾਲ ਕੋਈ ਲਿੰਕ ਕਦੇ ਰਿਹਾ ਨਹੀਂ।
ਹੂੰ
ਬਟ ਕੁਝ ਸਰਕਮਸਟੈਂਸਿਸ ਇਹੋ ਜਿਹੇ ਬਣ ਗਏ ਕਿ ਇਹ ਖੁੱਲ ਗਿਆ ਤੇ ਲੋਕਾਂ ਨੇ ਬੜਾ ਸਾਨੂੰ ਐਪਰੀਸ਼ੀਏਟ ਕੀਤਾ, ਪਿਆਰ ਦਿੱਤਾ, ਤੇ ਉਹ ਲੋਕਾਂ ਦੀ ਬਦੌਲਤ ਹੀ ਅਸੀਂ ਬੈਠੇ ਇੱਥੇ।
ਪਿਆਰ ਦਿੱਤਾ। Very good. ਪਰ ਇਨ ਇਨ ਕਹਿੰਦੇ ਹੁੰਦੇ ਨਾ, ਕੋਈ ਅੱਛਾ ਕੰਮ ਕਰਨਾ ਲਈ ਪਹਿਲਾਂ ਸੋਚਣਾ ਪੈਂਦਾ ਹੈ। ਇੰਨੀ ਵੱਡੀ ਗੱਲ ਦਿਮਾਗ ਦੇ ਵਿੱਚ ਲਿਆਣੀ, ਸੋਚਣੀ ਹੀ ਬਹੁਤ ਵੱਡੀ ਵੱਡੀ ਗੱਲ ਹੈ ਮੇਰੇ ਹਿਸਾਬ ਨਾਲ ਨਾ। ਕਹਿੰਦੇ ਹੁੰਦੇ ਨਾ, ਪਹਿਲੀ ਪੌੜੀ ਤੇ ਪੈਰ ਰੱਖਣਾ ਔਖਾ ਹੁੰਦਾ, ਦੂਜੀ ਤੀਜੀ ਤੇ ਤਾਂ ਆਪੇ ਰੱਖੀ ਜਾਂਦਾ ਹੈ। ਪਰ ਇਹ ਗੱਲ ਦਿਮਾਗ 'ਚ ਆਈ ਕਿਵੇਂ ਵੀ ਕਿਤਾਬਾਂ ਨਾਲ ਲੋਕਾਂ ਨੂੰ ਜੋੜਿਆ ਜਾਵੇ? ਇਹਦੇ ਬਾਰੇ ਥੋੜਾ ਜਿਹਾ ਜਾਣਨਾ ਪਾਓ ਤੁਸੀਂ।
ਮੈਂ ਪਾਵਾਂ, ਤੁਸੀਂ ਪਾਓਗੇ? ਐਕਚੁਅਲੀ ਇਹ ਅਮ, ਜਦੋਂ ਅਸੀਂ ਬਾਹਰ, ਇਹ ਪ੍ਰੋਫੈਸਰ ਸੀਗੇ ਤੇ ਮੈਂ ਉੱਥੇ ਹੀ ਇੱਕ ਪ੍ਰੋਜੈਕਟਸ ਕਰਦਾ ਸੀ, ਕੰਪਨੀ ਦਾ ਹੈੱਡ ਸੀਗਾ ਉੱਥੇ, ਐਮਐਨਸੀ ਕੰਪਨੀ ਦਾ।
ਹੂੰ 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 ਹੂੰ
ਤੇ ਇਹਨਾਂ ਨੂੰ Reading ਦਾ ਬੜਾ ਸ਼ੌਂਕ ਹੈ ਸ਼ੁਰੂ ਤੋਂ, ਕਿਉਂਕਿ ਪਿੱਛੇ ਵੀ ਪ੍ਰੋਫੈਸਰ ਫੈਮਿਲੀ ਤੋਂ ਨੇ।
Reading ਦਾ, ਓਕੇ। ਹਾਂਜੀ ਹਾਂਜੀ।
ਤੇ ਇਹਨਾਂ ਨੇ ਇੱਕ ਇਹਨਾਂ ਦੀ ਆਦਤ ਕਹੂੰ, ਚੰਗੀ ਕਵਾਂ ਚਾਹੇ ਬੁਰੀ ਕਵਾਂ, ਇਹਨਾਂ ਨੇ ਬੁੱਕ ਉਹੀ ਪੜ੍ਹਨੀ ਹੈ ਜਿਹੜੀ ਖਰੀਦਣੀ ਹੈ, ਔਰ ਖਰੀਦ ਕੇ ਆਪਣਾ ਪਹਿਲਾ ਪੇਜ ਤੇ ਨਾਮ ਲਿਖਣਾ, ਫਿਰ ਇਹ ਸ਼ੁਰੂ ਕਰਨਗੇ।
ਓਕੇ। ਠੀਕ ਹੈ ਜੀ, ਬਹੁਤ ਅੱਛਾ।
ਜਿਹਨਾਂ ਨੂੰ ਕਹੋ ਕਿੰਡਲ ਲੈ ਦਾਂ ਜਾਂ ਉਹ ਲੈ ਦਈਏ, ਨਹੀਂ, ਮੈਨੂੰ ਬੁੱਕ ਹੀ ਚਾਹੀਦੀ ਹੈ, ਉਹਦੀ ਜਿਹੜੀ ਖੁਸ਼ਬੂ ਹੁੰਦੀ ਹੈ ਨਾ, ਮੈਨੂੰ ਉਹ ਜ਼ਿਆਦਾ ਪਸੰਦ ਹੈ।
Very good.
ਤੇ ਇਹਨਾਂ ਨੇ ਫਿਰ ਬੁੱਕ ਲੈਣੀਆਂ, ਬੁੱਕਸ ਲੈਣੀਆਂ। ਉਹ ਹੌਲੀ ਹੌਲੀ ਕੀ ਹੁੰਦਾ, ਜਦੋਂ ਅਸੀਂ ਲਾਸਟ ਟਾਈਮ ਮਸਕਟ ਸੀਗੇ, ਇੰਨੀਆਂ ਬੁੱਕਸ ਹੋ ਗਈਆਂ ਕਿ ਉਹਨਾਂ ਦਾ ਕਰੀਏ ਕੀ। ਜਦੋਂ ਮੈਂ ਇੰਡੀਆ ਮੂਵ ਕਰ ਰਿਹਾ ਸੀ, ਅਸੀਂ ਸਾਰੇ ਕਰ ਰਹੇ ਸੀਗੇ, ਤੇ ਇਹਨਾਂ ਨੇ ਕਿਹਾ ਵੀ ਮੇਰੇ ਕੱਪੜੇ ਛੱਡ ਦਿਓ,
ਮੈਂ ਬੁੱਕਸ ਲੈ ਕੇ ਜਾਣੀ ਹੈ।
ਕੋਈ ਚੀਜ਼ ਨਹੀਂ ਮੈਨੂੰ ਚਾਹੀਦੀ ਗੀ, ਮੈंने ਮੇਰੀਆਂ ਬੁੱਕਸ ਉੱਥੇ ਹੋਣੀ ਚਾਹੀਦੀਆਂ, ਕਿਉਂਕਿ ਡਿਫਰੈਂਟ ਕੰਟਰੀਜ਼ ਤੋਂ, ਡਿਫਰੈਂਟ ਜਗ੍ਹਾ ਤੋਂ, ਕਈ ਜਗ੍ਹਾ ਬੈਨ ਹੈ, ਕਈ ਜਗ੍ਹਾ ਕੁਛ ਸੀਗੀਆਂ, ਉਹ ਲਿਆਂਦੀਆਂ ਹੋਈਆਂ ਸੀਗੀਆਂ।
ਵੈਰੀ ਹੂੰ ਹੂੰ ਹੂੰ
ਤੇ ਮੈਨੂੰ ਕਿਹਾ ਕਿ ਮੇਰੇ ਕਾਫੀ ਵਰਕਰਸ ਨੇ ਇੱਥੇ, ਉਹ ਜਦੋਂ ਆਉਣਗੇ ਪੰਜ ਪੰਜ ਸੱਤ ਸੱਤ ਕਿਲੋ, ਦਸ ਦਸ ਕਿਲੋ ਲਿਆਂਦੇ ਰਹਿਣਗੇ।
ਹੂੰ ਹੂੰ ਹੂੰ
ਫਿਰ ਅਸੀਂ ਆਏ ਤੇ ਫਿਰ ਹੌਲੀ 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 ਕਰਕੇ ਬੁੱਕਸ ਇੱਥੇ ਆ ਗਈਆਂ।
ਹੂੰ
ਫਿਰ ਘਰ 'ਚ ਇੰਨੀਆਂ ਬੁੱਕਸ ਦਾ ਕਰਾਂ ਕੀ ਮੈਂ?
ਕਰੀਏ ਕੀ?
ਕਦੇ ਇਹ ਉਹਦਾ ਉਹ ਕ੍ਰਿਸਮਸ ਟਰੀ ਬਣਾਵੇ, ਕਦੇ ਕੁਛ ਬਣਾਵੇ। ਕਹਿੰਦੀ ਮੈਨੂੰ ਅਲਮਾਰੀਆਂ ਚਾਹੀਦੀਆਂ। ਤੇ ਮੇਰੀ ਉਸ ਵੇਲੇ ਪੋਸਟਿੰਗ ਸੀਗੀ ਗੁੜਗਾਮ।
ਓਕੇ।
ਮੈਂ ਜਦੋਂ ਇੰਡੀਆ ਸ਼ਿਫਟ ਕੀਤਾ ਤਾਂ ਗੁੜਗਾਮ ਪੋਸਟਿੰਗ ਲੈ ਲਈ ਸੀ। ਤੇ ਗੁੜਗਾਵਾਂ ਤੋਂ ਮੈਨੂੰ ਰੋਜ਼ ਫੋਨ ਆਉਂਦਾ ਸੀ ਕਿ ਬੱਚੇ ਤਾਂ ਚਲੇ ਜਾਂਦੇ ਆ ਸਕੂਲ, ਇੱਕ ਕਾਲਜ, ਉਦੋਂ ਬਾਅਦ ਥੀਏਟਰ ਕਰ ਰਹੇ ਹੈਗੇ, ਮੈਂ ਇਹਨਾਂ ਦਾ ਕੀ ਕਰਾਂ, ਮੈਂ ਹੁਣ ਕੀ ਕਰਾਂ ਇੱਥੇ ਬੈਠ ਕੇ ਖਾਲੀ, ਵਰਕਿੰਗ ਲੇਡੀ ਨਹੀਂ ਰਹਿ ਸਕਦੀ।
ਹੂੰ ਹਾਂਜੀ ਹਾਂਜੀ, ਨੈਚੁਰਲੀ।
ਤੇ ਕਹਿੰਦੀ ਮੇਰੇ ਇੱਕ ਮਨ ਹੈ Cafe ਖੋਲਾਂ ਛੋਟਾ ਜਿਹਾ, ਜਿੱਥੇ Reading ਦੀ ਹੈਬਿਟ ਪਾਈਏ ਲੋਕਾਂ ਨੂੰ।
ਹੂੰ
ਮੈਂ ਕਿਹਾ ਖੋਲ ਲਓ, ਪਰ ਮੈਨੂੰ ਇਹ ਨਹੀਂ ਪਤਾ ਸੀ ਵੀ ਇਹ ਸਿਲੈਕਟ ਇਹੋ ਜਿਹੀ ਜਗ੍ਹਾ ਕਰੂਗੀ। ਕਾਫੀ ਵੱਡੀ ਜਗ੍ਹਾ ਸੀਗੀ ਇਹ।
ਅੱਛਾ।
ਜਦੋਂ ਇਹਨੂੰ ਮਿਲ ਗਈ, ਇਹਨੇ ਕਿੰਨੇ ਮਹੀਨੇ ਟਰਾਈ ਕੀਤਾ ਸੀ, ਨੌ ਮਹੀਨੇ ਪਿੱਛੇ ਪਈ ਰਹੀ ਐਮਸੀ ਆਫਿਸ, ਹੁਡਾ, ਗਮਾਡਾ।
ਅੱਛਾ।
ਮੈਨੂੰ ਫੰਡ ਕਰਨ ਤੇ ਲੱਗਿਆ ਹੈ।
ਜਗ੍ਹਾ ਪਸੰਦ ਸੀ ਇਹਨੂੰ।
ਅਸਲ ਦੇ ਵਿੱਚ ਪਤਾ ਕੀ ਹੁੰਦਾ, ਲੋਕ ਨਾ ਤਰੱਕੀ, ਜਿਹੜਾ ਬੰਦਾ ਤਰੱਕੀ ਕਰ ਜਾਂਦਾ ਉਹਨੂੰ ਇਹ ਕਹਿੰਦਾ ਯਾਰ ਠੀਕ ਆ ਤਰੱਕੀ ਕਰ ਗਿਆ, ਪਿਛਲੀ ਬੈਕਗ੍ਰਾਉਂਡ ਅੱਛੀ ਹੁੰਦੀ ਹੈ, ਪਰ ਉਹ ਇੱਥੋਂ ਤੱਕ ਪਹੁੰਚਿਆ ਕਿਵੇਂ ਉਹ ਉਹੀ ਜਾਣਦਾ ਹੁੰਦਾ ਸਿਰਫ, ਉਹ ਬੰਦਾ ਨਹੀਂ ਫੀਲ ਕਰ ਸਕਦਾ ਜਿਹੜਾ ਉਹਨੂੰ ਦੇਖ ਰਿਹਾ।
Starting point, that's important.
ਠੀਕ ਹੈ ਤੁਹਾਡੀ ਗੱਲ।
ਬਿਲਕੁਲ ਬਿਲਕੁਲ। ਤੇ ਜਦੋਂ ਇਹ ਲੈਣ ਦੀ ਵਾਰੀ ਆਈ ਤਾਂ ਉਹਨਾਂ ਨੇ ਕਿਹਾ ਵੀ, ਉਦੋਂ ਕੁਲਵੰਤ ਸਿੰਘ ਮੇਅਰ ਹੁੰਦੇ ਸੀ ਉੱਥੇ, ਉਹਨਾਂ ਨੇ, ਮੇਅਰ ਸੀ ਨਾ ਉਹ?
ਓਕੇ, ਅੱਜ ਕੱਲ ਐਮਐਲਏ ਮੇਰੇ ਖਿਆਲ ਹੈ ਨਾ।
ਹਾਂ, ਉਹਨਾਂ ਨੇ ਕਿਹਾ ਵੀ ਸਾਰਿਆਂ ਨੇ ਸਾਨੂੰ ਵੀ ਐਮਸੀ ਆਫਿਸ ਸਾਰਿਆਂ ਨੂੰ ਕਿਹਾ ਸੀ ਵੀ ਇੱਥੇ ਕੋਈ ਕਨਸੈਪਟ ਚੱਲਿਆ ਨਹੀਂ ਪਹਿਲਾਂ, ਕਟਾਣੀ ਤੱਕ ਫੇਲ ਹੋ ਚੁੱਕੇ ਹੈਗੇ,
ਹਾਂ ਆਪ। ਹੂੰ
ਤੇ ਇੱਥੇ ਤੁਸੀਂ ਆਪਣਾ ਪੈਸਾ ਵੇਸਟ ਕਰੋਗੇ।
ਹੂੰ ਹੂੰ
ਤੇ ਕੁਲਵੰਤ ਸਿੰਘ ਮੇਅਰ ਜਿਹੜੇ ਸੀ ਉਹਨਾਂ ਨੇ ਕਿਹਾ ਵੀ ਤੁਸੀਂ ਕਰੋ, ਮੈਂ ਤੁਹਾਡੀ ਸਪੋਰਟ ਕਰੂੰਗਾ।
ਹੂੰ
ਕਹਿੰਦੇ ਤੁਸੀਂ ਮੈਨੂੰ ਉਹ ਦਿਓ ਪੀਡੀਐਫ ਫਾਈਲ ਪ੍ਰੋਜੈਕਟ, ਮੈਂ ਇਹਨਾਂ ਨੂੰ ਬਣਾ ਕੇ ਦਿੱਤੀ। ਕਹਿੰਦੇ ਜੇ ਇਹੋ ਜਿਹਾ ਬਣਾ ਦੋਗੇ ਨਾ, ਮੈਂ ਉਸੇ ਵੇਲੇ ਸਾਈਨ ਕਰ ਦੂੰਗਾ।
ਹੂੰ
ਆਪਣਾ ਪ੍ਰੋਜੈਕਟ ਸਾਈਨ ਨਹੀਂ ਹੋਇਆ ਸੀਗਾ ਜਦੋਂ ਇਹਨੂੰ ਐਗਜ਼ੀਕਿਊਟ ਕਰਨਾ ਸ਼ੁਰੂ ਕਰਤਾ ਸੀ।
ਓਕੇ।
ਸਾਈਨ ਕਰਨ ਤੋਂ ਬਾਅਦ ਉਹਨਾਂ ਨੇ ਫਿਰ ਮਤਲਬ ਬਣਨ ਤੋਂ ਬਾਅਦ ਸਾਈਨ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਐਪਰੀਸ਼ੀਏਟ ਕਾਫੀ ਕੀਤਾ। ਇੱਕ ਐਮਸੀ ਆਫਿਸ ਚ ਰਣਜੀਤ ਸਰ, ਉਹਨਾਂ ਨੇ ਸਾਨੂੰ ਮੋਰਲ ਬਹੁਤ ਜ਼ਿਆਦਾ ਸਾਡਾ ਬੂਸਟ ਕੀਤਾ ਕਿ ਤੁਸੀਂ ਕਰ ਸਕਦੇ ਹੋ।
ਹੂੰ
ਤੇ ਫਿਰ ਜਦੋਂ ਐਗਜ਼ੀਕਿਊਸ਼ਨ ਦੀ ਵਾਰੀ ਆਈ ਤੇ ਮੈਂ ਡਿਜ਼ਾਈਨ ਬਣਾਇਆ ਹੋਇਆ ਸੀ ਤਾਂ ਸਾਰਾ ਕੁਝ ਇਸ ਤਰ੍ਹਾਂ ਅਸੀਂ ਬਣਾਇਆ ਹੋਇਆ ਸੀਗਾ, ਇੱਕ ਆਰਕੀਟੈਕਟ ਵੀ ਪਕੜਿਆ ਸੀਗਾ, ਬਟ ਕੋਈ ਬੰਦਾ ਇਹਨੂੰ ਐਗਜ਼ੀਕਿਊਟ ਕਰਨ ਨੂੰ ਤਿਆਰ ਨਹੀਂ ਸੀਗਾ।
ਹੂੰ ਕਿਉਂਕਿ ਦਿਮਾਗ ਦੀ ਜਿਹੜੀ ਉਪਜ ਸੀ ਉਹ ਕਿਸੇ ਨੂੰ ਪ੍ਰੈਜ਼ੈਂਟ ਤਾਂ ਕਰ ਦਿੰਦੇ ਤੁਸੀਂ, ਪਰ ਉਹ ਕੋਈ ਬੰਦਾ ਸਮਝ ਨਹੀਂ ਪਾਉਂਦਾ, ਉਹਨੂੰ ਆਬਜ਼ਰਵ ਨਹੀਂ ਕਰ ਪਾਉਂਦਾ ਵੀ ਕਿਵੇਂ ਕਰਾਂ ਇਹਨੂੰ ਪ੍ਰੈਕਟੀਕਲੀ।
ਨਹੀਂ ਹੋ ਪਾ ਰਹੀ
ਫਿਰ ਅਸੀਂ ਕਦੇ ਦਿੱਲੀ, ਕਦੇ ਕਿਤੋਂ ਸਮਾਨ ਲਿਆਂਦਾ, ਸਾਰਾ ਕੁਝ ਲਿਆਂਦਾ, ਇੱਥੇ ਬੰਦੇ ਬਿਠਾਏ ਆਪਣੇ, ਉਹਨਾਂ ਨੂੰ ਕਿਹਾ ਵੀ ਐਂ ਕਰਕੇ ਕਰੋ। ਈਵਨ ਦੋ ਇੱਕ ਵਾਰੀ ਤਾਂ ਮੈਨੂੰ ਬੁਖਾਰ ਸੀ ਬਹੁਤ ਜ਼ਿਆਦਾ, ਦਿੱਲੀ ਅਸੀਂ ਖੜੇ ਸੀ, ਉਦੋਂ ਵੀ ਅਸੀਂ ਕੀਤਾ।
ਹੂੰ
ਪਰਸਨਲੀ ਜਾ ਜਾ ਕੇ ਇੱਕ ਇੱਕ ਕੱਪੜਾ ਇੱਕ ਇੱਕ ਜਗ੍ਹਾ ਜਾ ਕੇ ਸਿਲੈਕਟ ਕੀਤਾ। ਫਿਰ ਇਹ ਹੌਲੀ ਹੌਲੀ ਐਗਜ਼ੀਕਿਊਟ ਹੋ ਗਿਆ।
ਹੋ ਗਿਆ ਕੰਪਲੀਟ, ਲੋਕਾਂ ਨੇ ਰਿਸਪੌਂਸ ਦੇਣਾ ਸ਼ੁਰੂ ਕਰ ਦਿੱਤਾ। ਸਟਾਰਟਿੰਗ ਦੇ ਹੋ ਸਕਦਾ ਖਰਚੇ ਜ਼ਿਆਦਾ ਪਏ ਹੁਣ, ਹਨਾ?
ਜੋ ਜੋ ਨੈਗੇਟਿਵ ਸੀ,
ਜਨਵਰੀ ਸਟਾਰਟ ਕੀਤਾ, ਦੋ ਹਜ਼ਾਰ ਵੀਹ ਮਾਰਚ ਵਿੱਚ ਲੋਕਡਾਊਨ ਹੋ ਗਿਆ।
ਓਹੋ, ਅੱਛਾ, ਲੋਕਡਾਊਨ ਵੀ ਲੰਘਿਆ ਨਾ।
ਹਾਂ,
ਬਟ ਜੋ
ਹਾਂ।
ਦੋ ਮਹੀਨਿਆਂ ਬਾਅਦ।
ਸਾਨੂੰ ਕਿਹਾ ਗਿਆ ਸੀਗਾ ਕਿ ਛੇ ਮਹੀਨੇ ਤੁਹਾਨੂੰ ਘੱਟੋ ਘੱਟ ਇਸ ਨੂੰ ਚਲਾਉਣ ਨੂੰ ਸ਼ੁਰੂ ਹੁੰਦੇ ਆ, ਪਰ ਸਾਨੂੰ ਰਿਸਪੌਂਸ ਪਹਿਲੇ ਮਹੀਨੇ ਆ ਗਿਆ ਸੀਗਾ।
ਹੂੰ
ਹਾਂ, ਅਸੀਂ ਜਨਵਰੀ ਸਟਾਰਟ ਕੀਤਾ ਨਾ, ਤਾਂ ਜਨਵਰੀ ਮਿਡ ਤੋਂ ਬਾਅਦ ਹੀ ਅੱਛਾ ਰਿਸਪੌਂਸ ਹੋ ਗਿਆ ਸੀ ਸਾਡਾ।
ਅੱਛਾ, Very good.
ਪੰਦਰਾਂ ਵੀਹ ਦਿਨ ਦੇ ਵਿੱਚ ਹੀ, without any advertisement, without any pamphlets, ਕੁਝ ਵੀ ਨਹੀਂ।
ਹੂੰ ਹੂੰ ਐਕਚੁਅਲੀ ਦੋ ਗੱਲਾਂ ਹੋ ਗਈਆਂ ਨਾ ਭੈਣ ਜੀ, ਇੱਕ ਤਾਂ ਕਨਸੈਪਟ ਨਵਾਂ ਸੀਗਾ, ਇੱਕ ਲੋਕ ਇਹਨਾਂ ਕਨਸੈਪਟਸ ਨੂੰ ਚਾਹੁੰਦੇ ਐ ਪਰ ਪ੍ਰੈਕਟੀਕਲੀ ਗਰਾਊਂਡ ਲੈਵਲ ਤੇ ਕਰਨਾ ਬੜਾ ਔਖਾ ਹੈ, ਰਿਸਕ ਨਹੀਂ ਲੈਣਾ ਚਾਹੁੰਦਾ ਵੀ ਪਤਾ ਨਹੀਂ ਕੀ ਹੋਊਗਾ ਯਾਰ।
ਰਿਸਕ ਨਹੀਂ ਕੋਈ ਲੈਣਾ ਚਾਹੁੰਦਾ, ਮਤਲਬ ਪਾਰਕ ਦੇ ਅੰਦਰ ਕਿਵੇਂ ਅਟਰੈਕਟ ਕਰਾਂਗੇ, ਉਹ ਚੀਜ਼ਾਂ ਨਾ, ਕੋਈ ਰਿਸਕ ਨਹੀਂ ਲੈਣਾ ਚਾਹੁੰਦਾ।
ਹਾਂ ਹਾਂ, ਸੱਚੀ ਗੱਲ ਹੈ।
ਸੈਕਿੰਡ ਸਭ ਤੋਂ ਵੱਡੀ ਖਾਸੀਅਤ ਇਹ ਸੀਗੀ ਕਿ ਲੋਕਾਂ ਨੂੰ ਕਨੈਕਟ ਕਰਨਾ।
ਹੂੰ
ਇੱਕ ਮਾਰਕੀਟ 'ਚ ਬੈਠੇ ਨਹੀਂ, ਪਾਰਕ 'ਚ ਬੈਠੇ ਹੋ ਤੁਸੀਂ, ਤੇ ਇਹਨਾਂ ਦੀ ਇੱਕ ਹੈਬਿਟ ਹੈ ਕਿ ਇਹਨਾਂ ਨੇ ਪਹਿਲਾਂ ਵੀ ਜਿੱਥੇ ਵੀ ਪ੍ਰੋਜੈਕਟਸ ਮੈਂ ਕਰ ਰਿਹਾ ਹੁੰਦਾ ਸੀਗਾ, ਇਹਨਾਂ ਨੂੰ ਲੰਗਰ ਲਾਉਣ ਦੀ ਬੜੀ ਆਦਤ ਹੈ।
ਹੂੰ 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 ਅੱਛਾ
ਸਵੇਰੇ ਚਾਹ ਇਕੱਲੇ ਨਹੀਂ ਪੀ ਸਕਦੇ, ਅੱਠ ਦਸ ਸਹੇਲੀ ਨੂੰ ਬੁਲਾਣਗੇ, ਚਲੋ ਆਜੋ ਖਾਣੇ ਪੀਣੇ ਹੈਗੇ, ਆਪ ਹੀ ਸਰਵ ਕਰੂ, ਆਪ ਹੀ ਬਣਾਊ, ਸਾਰਾ ਕੁਝ ਕਰੂ।
ਅੱਛਾ, ਹੂੰ
ਇਹਨਾਂ ਨੇ ਇੱਥੇ ਵੀ ਸ਼ੁਰੂ ਇਹੀ ਕੀਤਾ, ਆਪ ਹੀ ਸਰਵ ਕਰਨਾ, ਆਪ ਹੀ ਆਰਡਰ ਲੈਣਾ, ਆਪ ਹੀ ਸਾਰਾ ਕੁਝ ਕੀਤਾ।
ਹੂੰ ਵੈਰੀ ਗੁੱਡ, Very good.
ਮੈਨੂੰ ਲੱਗਦਾ ਵੀ ਅਠਾਨਵੇਂ ਪਰਸੈਂਟ ਲੋਕਾਂ ਨੇ ਲਾਈਕ ਕੀਤਾ, ਦੋ ਪਰਸੈਂਟ ਜ਼ਰੂਰ ਕਰਦੇ ਸੀ, ਯਾਰ ਮਾਲਿਕ ਹੁੰਦਾ ਹੈ, ਕਿਹੋ ਜਿਹੇ ਕੰਮ ਕਰਦੇ। ਤੇ ਇਹਦਾ ਇੱਕ ਆਨਸਰ ਹੁੰਦਾ ਸੀਗਾ ਕਿ ਜੇ ਤੁਹਾਡੇ ਘਰ ਕੋਈ ਆਂਦਾ, ਤੁਸੀਂ ਆਪ ਹੀ ਕਰਦੇ ਹੋ ਨਾ, ਤੇ ਇਹ ਮੇਰਾ ਘਰ ਹੈ।
ਠੀਕ ਹੈ। ਹਾਂ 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 ਬਿਲਕੁਲ। ਔਰ ਦੂਜੀ ਗੱਲ, ਮੈਂ ਮਾਫੀ ਚਾਹੁੰਦਾ ਤੁਹਾਡੀ ਗੱਲ ਕੱਟੀ ਗਈ ਵਿੱਚੋਂ।
ਹੂੰ
ਮੈਂ ਆਮ ਹੀ ਇੱਕ ਗੱਲ ਕਹਿੰਦਾ ਹੁੰਦਾ ਵੀ ਅਬਦੁਲ ਕਲਾਮ ਜੀ ਦੀ ਇੱਕ ਗੱਲ ਯਾਦ ਰੱਖੋ, ਕਹਿੰਦੇ ਹੁੰਦੇ ਸੀਗੇ ਵੀ ਜੇ ਤੁਸੀਂ ਆਪਣੇ ਕੰਮ ਨੂੰ ਸਲੂਟ ਮਾਰਦੇ ਹੋ ਨਾ, ਤੁਹਾਨੂੰ ਕਿਸੇ ਨੂੰ ਸਲੂਟ ਮਾਰਨ ਦੀ ਲੋੜ ਨਹੀਂ ਹੈ।
ਬਿਲਕੁਲ
ਤਾਂ ਮੈਂ ਹਮੇਸ਼ਾ ਇਸ ਸਿਧਾਂਤ ਤੇ ਚੱਲ ਕੇ ਰਾਜੀ ਹੁੰਦਾ ਕਿ ਤੁਸੀਂ ਆਪਦਾ ਮਸਤੀ ਨਾਲ ਜੋ ਤੁਹਾਡਾ ਮਨ ਕਹਿੰਦਾ ਨਾ ਕੰਮ ਕਰੋ, ਠੀਕ ਹੈ, ਜਿੱਥੇ ਤੁਹਾਨੂੰ ਸਹੀ ਜਵਾਬ ਆਉਂਦਾ ਵੀ ਇਹ ਸਹੀ ਹੈ। ਉਹ ਕਹਿੰਦਾ ਨਾ ਦਿਲ ਟਿੱਕ ਨਹੀਂ ਮਾਰਦਾ, ਆਪਾਂ ਆਮ ਹੀ ਕਹਿੰਦੇ ਨੇ ਤੇ ਦਿਲ ਇੱਥੇ ਮੇਰਾ ਟਿੱਕ ਮਾਰਦਾ, ਜਿੱਥੇ ਟਿੱਕ ਮਾਰਦਾ ਉਹ ਕੰਮ ਕਰੀ ਚੱਲੋ ਪੂਰੀ ਸ਼ਿੱਦਤ ਨਾਲ, ਤੇ ਪ੍ਰਮਾਤਮਾ ਨਾਲ ਆ ਕੇ ਖੜਾ ਹੋ ਜਾਂਦਾ ਹੈ ਮੇਰੇ ਹਿਸਾਬ ਨਾਲ।
ਬਿਲਕੁਲ ਬਿਲਕੁਲ
ਬਿਲਕੁਲ ਸਹੀ ਹੈ।
ਤੇ ਉਹੀ ਸ਼ਾਇਦ ਕਿਤੇ ਨਾ ਕਿਤੇ ਹੋਇਆ। ਪਰ ਮੈਨੂੰ ਬੜੀ ਖੁਸ਼ੀ ਹੋਈ ਕਿ ਹੁਣ ਇੱਕ ਲੇਡੀ ਫੀਮੇਲ ਇੱਥੇ ਨਾ ਸ਼ਿਵ ਕੁਮਾਰ ਬਟਾਲਵੀ ਦੀ ਬੁੱਕ ਲੱਭ ਰਹੀ।
ਬਿਲਕੁਲ
ਮੈਂ ਇਹਨਾਂ ਨੂੰ ਕਿਹਾ, ਤੁਸੀਂ ਜਦੋਂ ਉਹਨਾਂ ਦੀ ਹੈਲਪ ਕਰ ਰਹੇ ਸੀਗੇ, ਮੈਂ ਕਿਹਾ ਵੀ ਲੋਕਾਂ ਨੂੰ ਯਾਦ ਹੈ ਸ਼ਿਵ ਕੁਮਾਰ ਬਟਾਲਵੀ, ਪੜ੍ਹਦੇ ਆ ਲੋਕ, ਮਤਲਬ ਬੜਾ ਕਿੰਨੀ ਖੁਸ਼ੀ ਹੁੰਦੀ ਹੈ।
I am very happy. ਆਉਂਦੇ ਨੇ ਹੁਣ ਨਾ, ਅਹ, ਅੱਜ ਦੀ ਜਨਰੇਸ਼ਨ, ਬਹੁਤ ਬੱਚੇ ਇਹੋ ਜਿਹੇ ਨੇ ਜਿਹੜੇ ਆਉਂਦੇ ਆ ਔਰ ਬੁੱਕਸ ਬਾਰੇ ਪੁੱਛਦੇ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਆ ਕੇ ਬੁੱਕਸ ਬਾਰੇ ਗੱਲ
ਹਾਂ, ਮੈਨੂੰ ਬੜੀ ਖੁਸ਼ੀ ਹੋਈ ਬਟਾਲਵੀ ਬਾਰੇ ਪੁੱਛਿਆ ਯਾਰ, ਵੀ ਜਿਹਦਾ ਕਿਤੇ ਨਾਮ ਹੀ ਨਹੀਂ ਅੱਜ ਕੱਲ ਕਿਸੇ ਵੀ ਕਲਚਰ ਦੇ ਵਿੱਚ ਆ ਰਿਹਾ, ਤੇ ਬਟਾਲਵੀ ਦੀਆਂ ਬੁੱਕਸ ਪੜ੍ਹਦੇ ਆ ਲੋਕ, ਲੱਭਦੇ ਆ।
ਆ ਰਿਹਾ। ਪਾਸ਼ ਬਟਾਲਵੀ।
ਪਾਸ਼ ਦੇਖੋ ਹਨਾ, ਬਟਾਲਵੀ, ਵਾਹ। ਮਤਲਬ ਇਹ ਚੀਜ਼ਾਂ ਮੈਂ ਆਮ ਹੀ ਇੱਕ ਅੱਜ ਸਵੇਰੇ ਵੀ ਇੱਕ ਵੀਡੀਓ ਬਣਾ ਰਿਹਾ ਸੀਗਾ ਵੀ ਪਹਿਲਾਂ ਨਾ ਅਸੀਂ ਇਹ ਸੋਚਦੇ ਹੁੰਦੇ ਸੀ ਵੀ ਗੁਰਦਾਸ ਮਾਨ ਜੀ ਤੋਂ ਉੱਪਰ ਸਿੰਗਰ ਨਹੀਂ ਆ ਸਕਦਾ ਗਾ, ਕਿਉਂਕਿ ਸਾਡੀ ਠੇਠ, ਸਾਡਾ ਬਚਪਨ, ਸਾਡੀ ਵਿਰਾਸਤ, ਸਾਡਾ ਕਲਚਰ, ਉਹ ਸਾਰੀਆਂ ਚੀਜ਼ਾਂ ਡਿਲੀਵਰ ਕਰਦੇ ਸੀ ਉਹ ਹਨਾ ਗੁਰਦਾਸ ਮਾਨ ਜੀ ਸਾਡੀ ਭਾਸ਼ਾ ਦੇ ਵਿੱਚ। ਪਰ ਸਤਿੰਦਰ ਸਰਤਾਜ ਨੇ ਸਾਡਾ ਲੈਵਲ ਚੱਕਤਾ। ਉਹਦੇ ਗਾਣੇ ਸੁਣਨ ਲਈ ਸਾਨੂੰ ਕਿਤਾਬਾਂ ਚੱਕਣੀਆਂ ਪੈ ਗਈਆਂ।
ਬਿਲਕੁਲ ਬਿਲਕੁਲ।
ਇੱਕ ਹਾਂ ਵੀ ਪਤਾ ਤਾਂ ਲੱਗੇ ਵੀ ਇਹਨਾਂ ਦਾ, ਹਾਲਾਂਕਿ ਉਹ ਫਾਰਸੀ ਬੋਲਦੇ ਆਪਣੇ ਗਾਣੇ 'ਚ, ਉਰਦੂ ਬੋਲਦੇ ਆ, ਪੰਜਾਬੀ ਬੋਲਦੇ ਆ, ਗੁਰਮੁਖੀ ਬੋਲਦੇ ਆ ਕਿਤੇ ਕਿਤੇ, ਤੇ ਉਹਦੇ ਲਈ ਸਾਨੂੰ ਕਿਤਾਬਾਂ ਚੱਕਣੀਆਂ ਜ਼ਰੂਰੀ ਹੋ ਗਈਆਂ, ਕਿਉਂਕਿ ਕਿਤਾਬਾਂ ਤੋਂ ਬਿਨਾਂ ਗਾਣਿਆਂ ਦੀ ਸਾਨੂੰ ਸਮਝ ਨਹੀਂ ਆਉਂਦੀ, ਤੇ ਜਦੋਂ ਉਹਨਾਂ ਦਾ ਮਤਲਬ ਸਮਝ ਲੈਂਦੇ ਹਾਂ ਅਸੀਂ, ਸਾਨੂੰ ਕਿੰਨਾ ਰਸ ਆਉਂਦਾ ਉਹਨਾਂ ਗਾਣਿਆਂ 'ਚ।
ਵੋਕੈਬਲਰੀ ਸਟਰੋਂਗ ਕਰਨੀ ਪੈਂਦੀ ਹੈ ਪੰਜਾਬੀ ਦੀ।
ਬਿਲਕੁਲ।
ਸੋ ਇਹ ਗੱਲ ਹੈ, ਮੈਨੂੰ ਬੜੀ ਖੁਸ਼ੀ ਹੋਈ ਵੀ ਤੁਸੀਂ ਨਵੀਂ ਜਨਰੇਸ਼ਨ ਨੂੰ ਕਿਤਾਬਾਂ ਨਾਲ ਜੋੜ ਰਹੇ ਆ। ਇੱਕ ਬਹੁਤ ਵੱਡਾ ਜਿਹੜਾ ਹੈਗਾ ਤੁਸੀਂ ਕੀਤਾ, ਤੇ ਬੜੀ ਖੁਸ਼ੀ ਹੋਈ ਜੀ ਜਾਣ ਕੇ। ਪ੍ਰਮਾਤਮਾ ਤੁਹਾਨੂੰ ਹੋਰ ਤਰੱਕੀ ਦੇਵੇ, ਅਸੀਂ ਤਾਂ ਇਹੀ ਕਹਿੰਦੇ ਹਾਂ। ਤੇ ਇੱਥੇ ਫਿਰ ਤੁਸੀਂ ਚਾਹ ਦੇ ਨਾਲ ਨਾਲ ਖਾਣਾ ਸਭ ਕੁਝ ਹੀ, ਮਤਲਬ everything.
Everything, multi cuisine.
Okay, very good.
ਅਹ ਜਿੰਨਾ ਉੱਪਰ ਤੁਸੀਂ ਦੇਖ ਰਹੇ ਹੋ, ਇਹ ਥੱਲੇ ਬੇਸਮੈਂਟ ਇੰਨਾ ਕਿਚਨ ਹੈ ਨੀਚੇ।
ਇੰਨੀ ਕਿਚਨ।
ਓਕੇ, ਵੈਰੀ ਕੁਕਿੰਗ ਨੀਚੇ ਹੁੰਦੀ ਹੈ।
ਕੁਕਿੰਗ ਦਾ ਜੋ ਗੈਸ ਵਾਲੀ ਕੁਕਿੰਗ ਹੈ ਜਾਂ ਤੰਦੂਰ ਹੈ, ਉਹ ਨੀਚੇ ਹੈ।
ਠੀਕ ਹੈ, ਓਕੇ ਓਕੇ,
ਉੱਪਰ ਕੁਕਿੰਗ ਜੋ ਗੈਸ ਤੋਂ ਬਿਨਾਂ।
ਸਮਝ ਗਿਆ। ਇਹ ਮੋਹਾਲੀ ਕਿਹੜਾ ਫੇਸ ਪੈਂਦਾ?
ਦਸ ਫੇਸ।
ਦਸ ਫੇਸ ਸਿਲਵੀ ਪਾਰਕ ਦੇ ਵਿੱਚ ਹੈ ਨਾ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਜਿਹੜੇ ਵੀ ਦੇਖਣ। ਔਰ ਇੱਕ ਸਵਾਲ ਮੇਰੇ ਮਨ ਦੇ ਵਿੱਚ, ਹਾਂ ਇੱਕ ਸਵਾਲ ਹੋਰ ਸੀਗਾ, ਜਿਵੇਂ ਤੁਸੀਂ ਭੈਣ ਜੀ ਦੱਸਿਆ ਮੋਗੇ ਤੋਂ ਆ ਔਰ ਤੁਸੀਂ ਬਠਿੰਡੇ ਤੋਂ, ਇੱਥੇ ਕਿਵੇਂ ਆਏ?
ਇਹ ਵੀ ਇੱਕ ਥੋੜਾ ਜਿਹਾ।
ਅਸੀਂ ਜਦੋਂ ਮਸਕਟ ਤੋਂ ਸ਼ਿਫਟ ਕਰਨਾ ਸੀ ਨਾ, ਤਾਂ ਬੇਟੀ ਨੂੰ ਪੁੱਛਿਆ ਕਿ ਕੀ ਕਰਨਾ ਹੈ।
ਹਾਂਜੀ।
ਅਸੀਂ ਤਾਂ ਉਹਨੂੰ ਆਪਸ਼ਨ ਦਿੱਤਾ ਸੀ ਵੀ ਜੇ ਕਿਤੇ ਕੈਨੇਡਾ ਵਗੈਰਾ ਪੜ੍ਹਾਈ ਲਈ ਜਾਣਾ ਹੈ ਜਾਂ ਯੂਕੇ ਵਗੈਰਾ।
ਹਾਂਜੀ ਹਾਂਜੀ
ਉਹਨੇ ਕਿਹਾ ਥੀਏਟਰਸ ਕਰਨਾ ਹੈ। ਫਿਰ ਸਾਨੂੰ ਸੀ ਇੰਡੀਆ ਤੋਂ ਬੈਟਰ
ਹਾਂ, ਇੰਡੀਆ ਤੋਂ ਬੈਟਰ ਆਪਸ਼ਨ ਹੈ ਨਹੀਂ ਥੀਏਟਰ ਲਈ। Okay.
So that's how we shift.
ਜਾਂ ਤਾਂ ਦਿੱਲੀ ਸੀ ਜਾਂ ਫਿਰ Chandigarh ਸੀਗਾ।
ਹਾਂ, ਬੇਟੀ ਜਾਂ ਬੇਟਾ?
ਮੇਰੀਆਂ ਦੋਨੋਂ ਬੇਟੀਆਂ।
ਬੇਟੀ ਦੁ-
ਦੋਨੋਂ, ਦੋ ਬੇਟੀਆਂ, ਓਕੇ, Very good.
ਅਸੀਂ ਬਹੁਤ ਕਿਸਮਤ ਵਾਲੇ ਆ।
ਮੈਂ ਆਮ ਹੀ ਕਹਿੰਦਾ ਨਾ ਵੀ ਇਹ ਕਿਸਮਤ ਵਾਲਿਆਂ ਨੂੰ ਧੀਆਂ ਮਿਲਦੀਆਂ, ਬਿਨਾਂ ਕਿਸਮਤ ਤੋਂ ਧੀਆਂ ਨਹੀਂ ਮਿਲਦੀਆਂ ਹੈਗੀਆਂ।
ਬਿਲਕੁਲ।
ਇਹ ਗੱਲ ਵਾਕਈ ਸਹੀ ਹੈ ਤੁਹਾਡੀ। ਤਾਂ ਚਲੋ, ਬੜੀ ਖੁਸ਼ੀ ਹੋਈ ਜੀ, ਅੱਜ ਮੇਰੀ ਮਨ ਦੀ ਇੱਛਾ, ਮਨ ਦੀ ਤਮੰਨਾ ਪੂਰੀ ਹੋਈ ਔਰ ਮੈਂ ਕਹਿੰਦਾ ਵੀ ਪ੍ਰਮਾਤਮਾ ਤੁਹਾਨੂੰ, ਤੁਹਾਡਾ ਨਾਮ ਹੋਵੇ ਔਰ ਤੰਦਰੁਸਤ ਰੱਖੇ ਤੁਹਾਨੂੰ, ਤਾਂ ਕਿ ਤੁਸੀਂ ਹੋਰ ਲੋਕਾਂ ਨੂੰ ਬਹੁਤ ਗਿਆਨ ਵੰਡ ਸਕੋ ਜਿਹੜਾ ਵੰਡ ਰਹੇ ਹੋ ਤੁਸੀਂ।
Thank you.
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।
ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਸ਼ੁਕਰੀਆ।